ਜਿੰਨੇ ਰੰਗ ਨੇ ਓਨੀਆਂ ਰੀਝਾਂ ਰੰਗ ਰੰਗ ਦੇ ਵਿੱਚ ਗੁੰਦੀਆਂ ਵੇ। ਭੈਣਾਂ ਕੋਲੇ ਵੀਰਾਂ ਵਾਸਤੇ ਇਹ ਦੋ ਤੰਦਾਂ ਹੁੰਦੀਆਂ ਵੇ। ਨਾ ਭੈਣਾਂ ਨੂੰ ਪੈਸੇ ਦੇਵੀਂ ਵੀਰਾ ਬਰਖੁਰਦਾਰਾ ਵੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਜੇ ਵੀਰਾ ਪਰਦੇਸ 'ਚ ਹੋਵੇ ਭੈਣ ਔਸੀਆਂ ਪਾਉਂਦੀ ਐ। ਸੁੱਖਾਂ ਲੱਦਾ ਵੀਰ ਆਵੇ ਤਾਂ ਭੈਣ ਖੁਸ਼ੀ ਵਿੱਚ ਗਾਉਂਦੀ ਐ। ਬਹੁਤੀ ਨਾਲੋਂ ਥੋੜ੍ਹੀ ਖਾ ਲਈ ਆ ਜਾ ਆਪ ਮੁਹਾਰਾ ਵੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਚੰਗੇ ਵੀਰ ਜਿਨ੍ਹਾਂ ਨੂੰ ਮਿਲਦੇ ਕਰਮਾਂ ਵਾਲੀਆਂ ਭੈਣਾਂ ਨੇ। ਰੱਬ ਜਿਨ੍ਹਾਂ ਨੂੰ ਵੀਰ ਨਹੀਂ ਦਿੰਦਾ ਫਿਰਦੀਆਂ ਵਾਂਗ ਸ਼ੁਦੈਣਾਂ ਨੇ। ਨਹੀਂ ਮਾੜੇ ਨੂੰ ਜਿਉਣ ਦਿੰਦੀਆਂ ਸਮੇਂ ਦੀਆਂ ਰਫ਼ਤਾਰਾਂ ਵੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਜਿਵੇਂ ਫੁੱਲਾਂ ਤੋਂ ਵੀ ਸੋਹਣਾ ਮੁੱਖ ਪਿਆਰਾ ਵੀਰੇ ਦਾ, ਮੁੱਲ ਕੋਈ ਨਹੀਂ ਦੇ ਸਕਦਾ ਬਈ ਅਕਲਾਂ ਮਹਿੰਗੇ ਹੀਰੇ ਦਾ। ਪੈਲੀ ਖ਼ਾਤਰ ਵੀਰ ਮਰਾਤੇ ਚੰਚਲਹਾਰੀ ਨਾਰਾਂ ਨੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਜੱਗ ਦੇ ਉੱਤੇ ਜਿਉਂਦਾ ਰਹਿ ਤੂੰ ਭੈਣ, ਪਿਆਰ ਭੈਣ ਦਾ ਕਹਿੰਦਾ ਏ। ਜਾਨ ਹੀਲ ਕੇ ਦੁੱਖ ਭੈਣਾਂ ਦੇ ਵੀਰ ਅਨੇਕਾਂ ਸਹਿੰਦਾ ਏ। ਜੋ ਵੀਰਾਂ ਦੇ ਹੱਕ ਖੋਂਹਦੀਆਂ ਬਦ ਚੱਲਣ ਬਦਕਾਰਾਂ ਨੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ। ਭੈਣ ਕਹੇ ਵੀਰਾ ਵੇ ਰੱਖੜੀ ਪਿਆਰ ਦੀਆਂ ਦੋ ਤਾਰਾਂ ਵੇ।